ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬੇਅਦਬੀ ਦੇ ਮਾਮਲੇ ਵਿੱਚ ਅੱਜ ਫਗਵਾੜਾ ਚੱਕ ਹਕੀਮ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਇੱਕ ਮੀਟਿੰਗ ਕੀਤੀ ਗਈ। ਬੀਤੇ ਦਿਨੀ ਬਾਬਾ ਸਾਹਿਬ ਜੀ ਦੀ ਹੋਈ ਬੇਅਦਬੀ ਕਾਰਨ ਇਸ ਮੀਟਿੰਗ ਵਿੱਚ ਆਏ ਹੋਏ ਬੁਲਾਰਿਆਂ ਨੇ ਆਪਣੇ ਵਿਚਾਰ ਵਟਾਂਦਰਾ ਸਾਂਝੇ ਕੀਤੇ। ਉੱਥੇ ਹੀ ਰਮੇਸ਼ ਕੌਲ ਨੇ ਮੀਟਿੰਗ ਵਿੱਚ ਕਿਹਾ ਕਿ ਅਸੀਂ ਬਾਬਾ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਮੰਗ ਪੱਤਰ ਵੀ ਦਿਆਂਗੇ ਕਿ ਉਹ ਬਾਬਾ ਸਾਹਿਬ ਜੀ ਦੀ ਗਲੀ ਮੁਹੱਲੇ ਵਿੱਚ ਲੱਗੇ ਬੁੱਤਾਂ ਦੀ ਸੁਰੱਖਿਆ ਨੂੰ ਪੁਖਤਾ ਕਰਨ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਸ਼ਰਾਰਤੀ ਅਨਸਰ ਇਹ ਸਭ ਕਰਦੇ ਹਨ, ਉਹਨਾਂ ਨੂੰ ਬਣਦੀ ਸਜ਼ਾ ਮਿਲੇ ਤਾਂ ਜੋ ਪੰਜਾਬ ਦਾ ਮਾਹੌਲ ਸ਼ਾਂਤਮਈ ਬਣਿਆ ਰਹੇ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਤੋ ਸਤਿਕਾਰਯੋਗ ਸਾਥੀਓ, ਅੱਜ ਜਿਹੜੀ ਮੀਟਿੰਗ ਆ ਸਾਡੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਤੇ ਸਾਡੇ ਸ਼ਡਿਊਲ ਕਾਸਟ ਭਾਈਚਾਰਾ ਜਿਹੜਾ ਸਾਰਾ ਇਕੱਠਾ ਹੋਇਆ, ਜਿਹੜਾ ਵੱਖ-ਵੱਖ ਜਥੇਬੰਦੀਆਂ ਦੇ ਨਾਲ ਅਟੈਚ ਹੈ, ਔਰ ਇਹਨਾਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਆਪਣੇ ਮਹਾਂਪੁਰਸ਼ਾਂ ਦੇ ਸਨਮਾਨ ਦੇ ਵਿੱਚ ਜਿਹੜਾ ਜੋ ਅੱਜ ਸਰਕਾਰਾਂ ਤੇ ਏਜੰਸੀਆਂ ਕਰ ਰਹੀਆਂ, ਇਹਨਾਂ ਨੂੰ ਅਸੀਂ ਜਿਹੜਾ ਆ ਅਗਰ ਇਹ ਬਾਜ ਨਾ ਆਈਆਂ ਤਾਂ ਅਸੀਂ ਇਹਨਾਂ ਨੂੰ ਮੂੰਹ ਤੋੜ ਜਵਾਬ ਦਿਆਂਗੇ, ਕਿਉਂਕਿ ਕਦੀ ਇਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਤੇ ਟਿੱਪਣੀ ਕਰਦੇ ਆ ਤੇ ਹੁਣ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਤੇ ਜੋ ਟਿੱਪਣੀ ਪੰਨੂ ਮੰਨੂ ਨੇ ਕੀਤੀ ਆ, ਅਸੀਂ ਉਹਨੂੰ ਕਹਿੰਦੇ ਆ ਕਿ ਬਾਜ ਆ ਜਾਏ, ਕਿਉਂਕਿ ਅੱਜ ਜਿਹੜਾ ਸਮਾਜ ਹੈ ਇਹ ਜਾਗਦਾ। ਤੇ ਅਸੀਂ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਆ ਕਿ ਜੇ ਤੁਸੀਂ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਫੋਟੋ ਲਾ ਕੇ ਆਪਣੀ ਸਰਕਾਰ ਬਣਾਈ ਆ ਤੇ ਅੱਜ ਬੇਅਦਬੀ ਜਿਹੜੀ ਹੈ ਉਸ ਮਹਾਪੁਰਸ਼ ਦੀ ਹੋ ਰਹੀ ਹੈ, ਤੇ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਜੇ ਤੁਸੀਂ ਜਿਹੜੀ ਜ਼ਿੰਮੇਵਾਰੀ ਆ ਉਹ ਜਿਹੜਾ ਇਲਾਕੇ ਦੇ ਵਿੱਚ ਉਹਨਾਂ ਘਰਾਂ ਵਾਲਿਆਂ ਦੀ ਜ਼ਿੰਮੇਵਾਰੀ ਲਾਉਣ ਡਏ ਆ, ਜਦ ਕਿ ਤੁਹਾਡੇ ਕੋਲ ਸ਼ਾਸਨ ਪ੍ਰਸ਼ਾਸਨ ਸਾਰੀ ਪਾਵਰ ਤੁਹਾਡੇ ਕੋਲ ਆ। ਅਸੀਂ ਇਹ ਜਿਹੜਾ ਅਲਟੀਮੇਟਮ ਦਿੰਨੇ ਆ, ਕੱਲ੍ਹ ਨੂੰ ਮੰਗ ਪੱਤਰ ਦਿਆਂਗੇ ਕਿ ਜਿੱਥੇ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਲੱਗੇ ਹੋਏ ਸਟੈਚੂ ਆ, ਉੱਥੇ ਜਿਹੜੀ ਆ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ, ਔਰ ਜਿਹੜੇ ਲੋਕ ਇਹ ਜਿਹੜੀਆਂ ਸ਼ਰਾਰਤਾਂ ਕਰਦੇ ਆ ਉਹ ਸਾਨੂੰ ਲੱਭਣ ਦੀ ਬਜਾਏ ਸਰਕਾਰ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਦੇਵੇ, ਤਾਂ ਕਿ ਪੰਜਾਬ ਦਾ ਜਿਹੜਾ ਸ਼ਾਂਤਮਈ ਮਾਹੌਲ ਆ ਉਹ ਖਰਾਬ ਨਾ ਹੋ ਸਕੇ।
ਸਰ ਅੱਜ
ਅਗਰ ਜੇ ਸਾਡੀ ਮੰਗ ਪੱਤਰ ਤੇ ਗੌਰ ਨਾ ਕੀਤਾ ਤੇ ਅਗਲਾ ਜਿਹੜਾ ਆ ਉਹ ਅਸੀਂ ਜਿਹੜਾ ਫੈਸਲਾ ਸੁਣਾਵਾਂਗੇ, ਜਿਹੜਾ ਪੰਜਾਬ ਵੀ ਬੰਦ ਕੀਤਾ ਜਾਵੇਗਾ। ਔਰ ਅਸੀਂ ਇਹ ਚਾਹੁੰਦੇ ਆ ਕਿ ਜਿਹੜਾ ਸਾਡੀਆਂ ਮੰਗਾਂ ਆ ਇਹਨਾਂ ਨੂੰ ਸਰਕਾਰ ਨਿਰਵਿਘਨ ਮੰਨ ਕੇ ਜਿਹੜਾ ਸ਼ਾਸਨ ਪ੍ਰਸ਼ਾਸਨ ਆ ਇਹ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ, ਮਾਹੌਲ ਨੂੰ ਸ਼ਾਂਤ ਬਣਾਈ ਰੱਖਣ। ਇਹ ਜਿਹੜਾ ਅੱਜ ਦਾ ਸਾਡਾ ਮੀਟਿੰਗ ਦਾ ਏਜੰਡਾ ਸੀ। ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ।